ਖਬਰ ਲੈਣੇ ਪਟਿਆਲਾ ਤੋਂ। ਕਰੋਨਾ ਦੀ ਬਿਮਾਰੀ ਨੂੰ ਕੌਣ ਨਹੀਂ ਜਾਣਦਾ, ਜਿਸ ਨੇ ਸਾਰੇ ਸੰਸਾਰ 'ਚ ਆਪਣੇ ਪੈਰ ਪਸਾਰ ਕੇ ਦੁਨੀਆ ਨੂੰ ਹੈਰਾਨ ਕੀਤਾ ਤੇ ਅਣਗਿਣਤ ਲੋਕਾਂ ਦੇ ਮੌਤ ਦੇ ਮੂੰਹ ਪਾਏ। ਉਸ ਵੇਲੇ ਪੰਜਾਬ ਵਿੱਚ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਅਤੇ ਨੈਸ਼ਨਲ ਹੈਲਥ ਮਿਸ਼ਨ ਵੱਲੋਂ ਨਰਸਿੰਗ ਸਟਾਫ ਅਤੇ ਕਲਾਸ ਦੀ ਐਮਰਜੈਂਸੀ ਭਰਤੀ ਕੀਤੀ ਗਈ। ਇਨ੍ਹਾਂ ਕਰੋਨਾ ਯੋਧਿਆਂ ਨੇ ਮਹਾਮਾਰੀ ਦੇ ਸਮੇਂ ਪੰਜਾਬ ਸਰਕਾਰ ਤੇ ਪੰਜਾਬ ਦੇ ਲੋਕਾਂ ਦਾ ਸਾਥ ਦਿੱਤਾ। ਪੰਜਾਬ ਦੇ ਹਸਪਤਾਲਾਂ, ਕੋਵਿਡ ਕੇਅਰ ਸੈਂਟਰਾਂ ਵਿੱਚ ਕੰਮ ਕੀਤਾ ਤੇ ਮੌਤ ਦੇ ਮੂੰਹ ਵਿੱਚ ਜਾ ਰਹੇ ਲੋਕਾਂ ਦੀ ਮਦਦ ਕਰਕੇ ਆਪਣਾ ਇਨਸਾਨ ਹੋਣ ਦਾ ਫਰਜ਼ ਅਦਾ ਕੀਤਾ। ਪਰ ਉਸ ਸਮੇਂ ਕਾਂਗਰਸ ਦੀ ਸਰਕਾਰ ਨੇ ਸਾਨੂੰ ਸਨਮਾਨ ਜਾਂ ਨੌਕਰੀ ਦੇਣ ਦੀ ਬਜਾਏ ਸਾਨੂੰ ਨੌਕਰੀ ਤੋਂ ਕੱਢ ਦਿੱਤਾ ਤੇ ਜਿਸ ਨਾਲ ਅਸੀਂ ਪਿਛਲੇ 3 ਸਾਲ ਤੋਂ ਬੇਰੁਜ਼ਗਾਰੀ ਦੀ ਮਾਰ ਝੱਲ ਰਹੇ ਹਾਂ। ਕਾਂਗਰਸ ਸਰਕਾਰ ਵੇਲੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਰੋਸ ਪ੍ਰਦਰਸ਼ਨ ਕੀਤਾ ਤੇ ਪੱਕੇ ਧਰਨੇ ਵੀ ਲਾਏ। ਸਾਡੇ ਕਈ ਧਰਨਿਆਂ 'ਚ ਉਸ ਸਮੇਂ ਆਪ ਦੀ ਸਰਕਾਰ ਨਹੀਂ ਬਣੀ ਸੀ ਤਾਂ ਐਮਪੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆ ਕੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਦੋਂ ਆਪ ਦੀ ਸਰਕਾਰ ਬਣ ਗਈ ਤਾਂ ਪਹਿਲ ਦੇ ਆਧਾਰ ਤੇ ਤੁਹਾਨੂੰ ਨੌਕਰੀ ਦਿੱਤੀ ਜਾਵੇਗੀ। ਸੋ ਸਰਕਾਰ ਬਣੀ ਨੂੰ 2 ਸਾਲ ਤੋਂ ਵਧੇਰੇ ਸਮਾਂ ਹੋ ਗਿਆ, ਪਰ ਬੇਰੁਜ਼ਗਾਰ ਨੂੰ ਸਾਡੀ ਕਰੋਨਾ ਯੋਧੇ ਤੇ ਵਲੰਟੀਅਰ ਦੀ ਸੀਐਮ ਸਾਹਿਬ ਨਾਲ ਮੀਟਿੰਗ ਹੋਈ, ਜਿਸ ਵਿੱਚ ਉਹਨਾਂ ਨੇ ਭਰੋਸਾ ਦਿੱਤਾ ਕਿ ਆਉਣ ਵਾਲੇ ਦਿਨਾਂ ਵਿੱਚ ਇੱਕ ਦੋ ਮੀਟਿੰਗ ਹੋਰ ਕਰਕੇ ਤੁਹਾਨੂੰ ਬਹੁਤ ਜਲਦ ਨੌਕਰੀ ਤੇ ਬਹਾਲ ਕੀਤਾ ਜਾਵੇਗਾ। ਪਰ ਉਸ ਤੋਂ ਬਾਅਦ ਕੋਈ ਵੀ ਸੁਨੇਹਾ ਸਰਕਾਰ ਵੱਲੋਂ ਨਹੀਂ ਆਇਆ, ਜਿਸ ਦੇ ਮੱਦੇਨਜ਼ਰ ਅਸੀਂ ਸਮੂਹ ਕਰੋਨਾ ਯੋਧਿਆਂ ਤੇ ਵਲੰਟੀਅਰ ਦੇ 2000 ਬੇਰੁਜ਼ਗਾਰ ਨੂੰ ਸਿਹਤ ਮੰਤਰੀ ਦਾ ਰਿਹਾਇਸ਼ ਦਾ ਘਿਰਾਓ ਕਰਨ ਦਾ ਐਲਾਨ ਕਰਦੇ ਹਾਂ ਅਤੇ ਉੱਥੇ ਹੀ ਲੋਹੜੀ ਵਿੱਚ ਨੌਕਰੀ ਮੰਗਣ ਲਈ ਉਹਨਾਂ ਦੇ ਬੂਹੇ ਅੱਗੇ ਲੋਹੜੀ ਬਾਲਣ ਦਾ ਐਲਾਨ ਕਰਦੇ ਹਾਂ।
Hello, hello, hello.
Punjab ਸਰਕਾਰ ਮੁਰਦਾਬਾਦ,
Hello, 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 hello,
ਇਹ ਸਰਕਾਰਾਂ Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ
ਹੈਲੋ।
ਭਗਵੰਤ ਮਾਨ ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ। ਇਹ ਕੀ
ਹੇਰਾ ਫੇਰੀ 420,
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਮੁਰਦਾਬਾਦ, ਸਿਹਤ ਮੰਤਰੀ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ, ਸਿਹਤ ਮੰਤਰੀ ਮੁਰਦਾਬਾਦ।
ਕੈਮਰੇ ਵੱਲ। ਕੀ ਨਾਮ ਹੈ ਜੀ?
ਮੇਰਾ ਨਾਮ ਡਿੰਪਲ ਕੌਰ ਹੈ। ਮੈਂ ਕਰੋਨਾ ਯੋਧੇ ਰਜਿੰਦਰਾ ਹਸਪੀਟਲ ਦਰਜਾ 4 ਮੁਲਾਜ਼ਮ ਹਾਂ। ਜਦ ਕਿ ਸੀਐਮ ਸਾਹਿਬ ਮਰਨ ਵਕਤ ਖੁਲਾ ਕੇ ਗਏ ਸੀ, ਵਾਅਦਾ ਕਰਕੇ ਗਏ ਸੀਗੇ ਕਿ ਮੈਂ ਤੁਹਾਨੂੰ ਪਹਿਲੇ ਹਰਾ ਪੈਨ ਤੇ ਤੁਹਾਨੂੰ ਪਹਿਲਾਂ ਬਹਾਲ ਕਰਾਂਗਾ ਸਰਕਾਰ ਆਏ ਤੇ, ਪਰ ਹਜੇ ਤੱਕ ਸਾਨੂੰ ਬਹਾਲ ਨਹੀਂ ਕੀਤਾ ਗਿਆ। ਅਸੀਂ ਹਜੇ ਤੱਕ ਉਹਨਾਂ ਦੇ ਲੜਦੇ ਫਿਰਦੇ ਪਏ ਆ ਤੇ ਉਹਨਾਂ ਨੇ ਸਾਡੇ ਹਜੇ ਤੱਕ ਕੋਈ ਵੀ ਜੁਆਇਨਿੰਗ ਦਾ ਸਾਡੇ ਆਰਡਰ ਨਹੀਂ ਕੱਢੇ ਹੈਗੇ। ਜਦ ਤੱਕ ਸਾਡੀ ਜੁਆਇਨਿੰਗ ਨਹੀਂ ਹੁੰਦੀ, ਅਸੀਂ ਉਦੋਂ ਤੱਕ ਇਹੀ ਤੱਕ ਇਹਨਾਂ ਦੇ ਪ੍ਰਦਰਸ਼ਨ ਕਰਦੇ ਰਵਾਂਗੇ। ਸਾਨੂੰ ਜਲਦ ਤੋਂ ਜਲਦ ਸਾਡੀ ਜੁਆਇਨਿੰਗ ਕਰਵਾਈ ਜਾਵੇ। ਸੀਐਮ ਸਾਹਿਬ ਨੇ ਵਾਅਦਾ ਸੀਗਾ ਜੋ ਰੈਗੂਲਰ ਦਾ ਵੀ ਸੀਗਾ, ਪਰ ਹਜੇ ਤੱਕ ਸਾਡੀ ਕੋਈ ਵੀ ਬਹਾਲੀ ਨਹੀਂ ਹੋਈ ਹੈਗੀ।
ਡਿੰਪਲ ਜੀ, ਗੱਲ ਕਰੀਏ ਤਾਂ ਕਾਰਨ ਕੀ, ਕਿੱਦਾਂ ਕਿੱਦਾਂ ਤੁਹਾਡੀ ਸੁਣਵਾਈ ਦਾ ਕਾਰਨ ਕੀ ਸਮਝਦੇ ਹੋ ਕਿ ਸੁਣਵਾਈ ਨਹੀਂ ਹੋਣ ਦਾ?
ਸੁਣਵਾਈ ਇਹੀ ਹੈ ਕਿ ਸਾਨੂੰ ਕਿਹਾ ਜਾਂਦਾ ਕਿ ਤੁਹਾਡੀ ਬਹਾਲੀ ਕਰਾਈ ਜਾਏਗੀ, ਅਗਲੇ ਮਹੀਨੇ ਕਰਾਈ ਜਾਏਗੀ, ਪਰ ਕੋਈ ਵੀ ਬਹਾਲੀ ਨਹੀਂ ਕਰਾਈ ਜਾਂਦੀ ਹੈਗੀ। ਸਾਨੂੰ ਹਰ ਵਾਰ ਕਿਹਾ ਜਾਂਦਾ ਹੈ ਕਿ ਤੁਹਾਡੀ 1 ਤਾਰੀਖ ਨੂੰ ਜੁਆਇਨਿੰਗ ਤੇ ਆਰਡਰ ਤੁਹਾਡੇ ਅਸੀਂ ਕੱਢ ਦਿੱਤੇ ਗਏ ਹੈ, ਤੁਹਾਡੀ ਫਾਈਲ ਇੱਥੇ ਰੁਕੀ ਹੋਈ ਹੈ। ਕੋਈ ਵੀ ਹਜੇ ਤੱਕ ਜੁਆਇਨਿੰਗ ਦੇ ਆਰਡਰ ਸਾਡੇ ਤੱਕ ਨਹੀਂ ਪਹੁੰਚੇ ਹੈਗੇ।
ਕੋਈ ਸੀਐਮ ਨਾਲ ਮੀਟਿੰਗ ਮੁਟਿੰਗ ਹੋਈ ਹੈ ਤੁਹਾਡੀ?
ਹਾਂਜੀ, ਹੋਈ ਸੀਗੀ ਜੀ 27/10 ਨੂੰ ਹੀ।
ਕੀ ਉਹਦੇ ਕੀ ਸਿੱਟਾ ਕੀ ਨਿਕਲਿਆ ਸੀ?
ਉਹਨਾਂ ਨੇ ਕਿਹਾ ਸੀ ਤੁਹਾਨੂੰ ਜਲਦ ਤੋਂ ਜਲਦ ਦੀਵਾਲੀ ਤੋਹਫਾ ਦਿੱਤਾ ਜਾਏਗਾ, ਦੀਵਾਲੀ ਤੋਂ ਪਹਿਲਾਂ ਤੁਹਾਨੂੰ ਬਹਾਲ ਕੀਤਾ ਜਾਏਗਾ, ਜਦ ਕਿ ਉਹਨਾਂ ਦੇ ਪੋਸਟ ਤੇ ਵੀ ਇਹ ਗੱਲ ਪਈ ਹੋਈ ਆ, ਪਰ ਹਜੇ ਤੱਕ ਕੋਈ ਵੀ ਸਾਨੂੰ ਬਹਾਲ ਨਹੀਂ ਕੀਤਾ। ਪਿਛਲੀ ਦੀਵਾਲੀ ਵੀ ਸੀਐਮ ਸਾਹਿਬ ਜਦੋਂ ਰਜਿੰਦਰਾ ਆਏ ਸੀਗੇ, ਉਦੋਂ ਮੈਂ ਹੀ ਮਿਲੀ ਸੀਗੀ ਉਹਨਾਂ ਨੂੰ, ਤੇ ਰਜਿੰਦਰਾ ਆ ਕੇ ਵੀ ਉਹਨਾਂ ਨੇ ਕਿਹਾ ਸੀਗਾ ਕਿ ਤੁਹਾਨੂੰ ਦੀਵਾਲੀ ਤੋਹਫਾ ਦੇਵਾਂਗਾ। ਪਿਛਲੀ ਦੀਵਾਲੀ ਵੀ ਆਈ ਗਈ ਹੈ ਸਾਡੀ ਬਿਨਾਂ ਤੋਹਫਾ ਤੋਂ, ਇਸ ਦੀਵਾਲੀ ਵੀ ਸਾਡੀ ਕਾਲੀ ਗਈ ਹੈ।
ਕਿੰਨੇ ਜਥੇਬੰਦੀਆਂ ਅੱਜ ਹਿੱਸਾ ਲੈ ਰਹੀਆਂ ਇਹਦੇ?
ਇਹਦੇ ਵਿੱਚ ਵਲੰਟੀਅਰ, ਕਰੋਨਾ ਯੋਧੇ, ਨਰਸਿੰਗ ਸਟਾਫ ਸਾਰੇ ਹੀ ਨੇ ਜੀ।
ਹੁਣ ਅੱਗੇ ਦੀ ਕੀ ਰਣਨੀਤੀ ਰਹੇਗੀ ਤੁਹਾਡੀ ਅੱਜ ਦੀ?
ਅੱਜ ਦੀ ਅਸੀਂ ਪਹਿਲਾਂ ਡਾਕਟਰ ਫਰੀਦ ਦੀ ਕੋਠੀ ਦਾ ਘਿਰਾਓ ਕਰਾਂਗੇ। ਉਸ ਤੋਂ ਬਾਅਦ ਜੇ ਅੱਜ ਸਾਡਾ ਮਸਲੇ ਦਾ ਹੱਲ ਨਾ, ਜੁਆਇਨਿੰਗ ਦੇ ਆਰਡਰ ਸਾਡੇ 26 ਤਾਰੀਖ ਤੋਂ ਪਹਿਲਾਂ ਪਹਿਲਾਂ ਕੁਝ ਵੀ ਨਾ ਹੋਇਆ, ਤਾਂ ਅਸੀਂ 26 ਤਾਰੀਖ ਨੂੰ ਵੀ ਸਾਡਾ ਇਹ ਪ੍ਰਦਰਸ਼ਨ ਰਹੇਗਾ ਜਾਰੀ।
ਔਰ ਰਜਿੰਦਰਾ ਹਸਪੀਟਲ ਵਿੱਚ ਅਸੀਂ ਸਟਾਫ ਨਰਸ, ਅਸੀਂ ਸੇਵਾਵਾਂ ਨਿਭਾਈਆਂ ਨੇਗੀਆਂ, ਕਰੋਨਾ ਯੋਧੇ ਹਾਂ ਅਸੀਂ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਕਰੋਨਾ ਯੋਧੇ ਅਸੀਂ ਉਸ ਆਪਣੀ ਡਿਊਟੀ ਨੂੰ ਬਹਾਲ ਕਰਨ ਲਈ ਆਪਣੇ ਪ੍ਰਦਰਸ਼ਨ ਕਰ ਰਹੇ ਹਾਂਗੇ ਤੇ ਜਿਹੜੀ ਸਾਡੇ ਕਰੋਨਾ ਵਲੰਟੀਅਰ ਤੇ ਕਰੋਨਾ ਯੋਧੇ ਇਕੱਠੇ ਇਕੱਠ ਕਰ ਰਹੇ ਨੇਗੇ ਤੇ ਅੱਜ ਤੋਂ ਬਾਅਦ ਅਸੀਂ ਇਕੱਠਿਆਂ ਨੇ ਹੀ ਲੜਨਾ ਗਾ, ਕਿਉਂਕਿ ਸਾਡਾ ਇਕੱਠਿਆਂ ਦਾ ਇੱਕੋ ਹੀ ਮੁੱਦਾ ਗਾ, ਕਿਉਂਕਿ ਬਹਾਲ ਸਾਨੂੰ ਇਹਨਾਂ ਨੂੰ ਵੀ ਬਹਾਲ ਕਰਨਾ ਤੇ ਸਾਨੂੰ ਵੀ ਬਹਾਲ ਕਰਨਾ। ਤੇ ਸਰਕਾਰ ਵੱਲੋਂ ਸਾਨੂੰ ਇੱਕ ਮੀਟਿੰਗ ਦਿੱਤੀ ਗਈ ਸੀ, ਜੁਆਇੰਟ ਮੀਟਿੰਗ, ਜਿਸ ਵਿੱਚ ਸੀਐਮ ਸਾਹਿਬ ਖੁਦ ਬੈਠੇ ਸੀ, ਫਾਈਨਲ ਮੀਟਿੰਗ ਸੀਗੀ, ਸਿਹਤ ਮੰਤਰੀ ਵਗੈਰਾ ਬੈਠੇ ਸੀ, ਸਾਰੇ ਬੈਠੇ ਸੀਗੇ। ਉਸ ਵਿੱਚ ਸਾਨੂੰ ਇਹੀ ਚੀਜ਼ ਦੱਸੀ ਗਈ ਸੀ ਕਿ ਜਿਹੜੇ ਤੁਹਾਡਾ ਪ੍ਰੋਸੈਸ ਆ ਉਹ ਤੁਹਾਡਾ ਇਕੱਠਿਆਂ ਦਾ ਹੀ ਚੱਲੇਗਾ। ਜਦੋਂ ਸਰਕਾਰਾਂ ਸਾਨੂੰ ਪ੍ਰੋਸੈਸ ਲਈ ਇਕੱਠੇ ਕਰ ਸਕਦੀਆਂ ਨੇ ਤਾਂ ਫਿਰ ਅਸੀਂ ਆਪ ਵੀ ਇਕੱਠੇ ਹੋ ਕੇ ਹੀ ਲੜਾਂਗੇ, ਇਕਜੁੱਟ ਹੋ ਕੇ।
ਅੱਜ ਦੀ ਕੀ ਰਣਨੀਤੀ ਹੈ?
ਅੱਗੇ ਰਣਨੀਤੀ ਇਹੀ ਆ ਕਿ ਜੇ ਤਾਂ 26 ਤਰੀਕ ਤੱਕ ਸਾਨੂੰ ਕੋਈ ਪ੍ਰੋਸੈਸ ਦੇ ਵਾਈਜ਼ ਚੱਲਣ ਲਈ ਦੇ ਰਹੀ ਆ ਸਰਕਾਰ, ਕੁਝ ਵੀ ਦੇ ਰਹੀ ਹੈਗੀ, ਤਾਂ ਅਸੀਂ ਇਸ ਪ੍ਰੋਟੈਕਟ ਨੂੰ ਇੱਥੇ ਹੀ ਬੰਦ ਕਰ ਦਿਆਂਗੇ। ਅਗਰ ਨਾ ਹੀ ਕੋਈ ਮਿਲਦਾ ਸਾਨੂੰ ਕੁਝ, ਤਾਂ ਫਿਰ ਅਸੀਂ ਜਿਹੜਾ 26 ਤਰੀਕ ਨੂੰ ਆਗਾ ਉਹ ਅਸੀਂ ਕੁਝ ਨਾ ਕੁਝ ਕਰਾਂਗੇ ਜ਼ਰੂਰ।
ਅੱਜ ਕੋਈ ਮੰਤਰੀ ਦਾ ਕੋਠੀ ਦਾ ਵੀ ਘੇਰਾਵ ਕਰਨਾ ਤੁਹਾਡੇ ਵੱਲ?
ਹਾਂਜੀ, ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਵੀ ਕਰਾਂਗੇ ਤੇ ਇਹ ਨਹੀਂ ਪਤਾ ਹੈਗਾ ਕਿ ਜਦੋਂ ਸੰਗਰੂਰ ਸਾਨੂੰ ਜਾਣਾ ਪਿਆ ਤਾਂ ਅਸੀਂ ਸੰਗਰੂਰ ਵੀ ਜਾਵਾਂਗੇ।
ਹਾਂ ਸਰ, ਕੀ ਨਾਮ ਹੈ, ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਰਾਜਵਿੰਦਰ ਸਿੰਘ, ਮੈਂ ਕੋਵਿਡ ਵਲੰਟੀਅਰ ਯੂਨੀਅਨ ਦਾ ਪ੍ਰਧਾਨ ਹਾਂ ਜੀ। ਹਾਂਜੀ
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਸਰ, ਅਸੀਂ ਕੋਵਿਡ ਦੌਰਾਨ ਨਾ ਪੰਜਾਬ ਸਰਕਾਰ ਦਾ ਸਾਥ ਦਿੱਤਾ ਸੀ। ਉਸ ਟਾਈਮ ਕਾਂਗਰਸ ਸਰਕਾਰ ਸੀ। ਜਦੋਂ 2020 ਦੇ ਵਿੱਚ ਕੋਵਿਡ ਆਇਆ ਤੇ ਪ੍ਰਸ਼ਾਸਨ ਨੂੰ ਮੈਡੀਕਲ ਹੈਲਥ ਡਿਪਾਰਟਮੈਂਟ ਦੀ ਲੋੜ ਪਈ, ਤਾਂ ਅਸੀਂ ਸਾਰੇ ਪੰਜ ਕੈਟਾਗਰੀ ਆ, ਡਾਕਟਰਸ, ਸਟਾਫ ਨਰਸ ਆ, ਵਾਰਡ ਬੋਏ ਆ, ਲੈਬ ਟੈਕਨੀਸ਼ੀਅਨ ਆ, ਫਾਰਮਾਸਿਸਟ ਆ ਤੇ ਵਾਰਡ ਬੋਏ ਆ। ਅਸੀਂ ਸਾਰਿਆਂ ਨੇ ਆਪਣੀ ਸੇਵਾਵਾਂ ਦੇ ਕੇ ਉਸ ਸਮੇਂ ਮਿਸ਼ਨ ਫਤਿਹ, ਕਰੋਨਾ ਨੂੰ ਬਿਮਾਰੀ ਨੂੰ ਨਾਮ ਦਿੱਤਾ ਸੀਗਾ ਮਿਸ਼ਨ ਫਤਿਹ ਦਾ, ਤੇ ਮਿਸ਼ਨ ਫਤਿਹ 'ਚ ਅਸੀਂ ਉਹਨਾਂ ਦਾ ਸਹਿਯੋਗ ਕੀਤਾ, ਪੰਜਾਬ ਸਰਕਾਰ ਦਾ ਸਾਥ ਦਿੱਤਾ। ਪਰ ਪੰਜਾਬ ਸਰਕਾਰ ਨੇ ਸਾਨੂੰ ਨੌਕਰੀ ਦੇਣ ਦਾ ਵਾਅਦਾ, ਇੱਕ ਵਾਰੀ ਨੌਕਰੀ ਇੱਕ ਨੌਕਰੀ ਇੱਕ ਵਾਅਦਾ ਦਾ ਕਹਿ ਕੇ ਸੀਐਮ ਸਾਹਿਬ ਨੇ ਉਦੋਂ ਕਿਹਾ ਸੀਗਾ, ਨੌਕਰੀ ਦੇ ਕੇ ਫਿਰ ਨੌਕਰੀ ਖੋਹ ਲਈ। ਤੇ ਪਿਛਲੇ 3 ਸਾਲ ਤੋਂ ਅਸੀਂ ਸਰਕਾਰ ਦੇ ਨਾਲ ਲੜਦੇ ਆ ਰਹੇ ਹਾਂ। ਪਹਿਲਾਂ ਅਸੀਂ ਚਰਨਜੀਤ ਚੰਨੀ ਜੀ ਨੂੰ ਵੀ ਘੇਰਿਆ ਸੀਗਾ ਖਰੜ, ਉਹਨਾਂ ਨਾਲ ਵੀ ਸਾਡੀ ਮੀਟਿੰਗ ਸਕਸੈਸਫੁਲ ਹੋਈ ਸੀ, ਸਾਨੂੰ ਹਾਂ ਕਰਤੀ ਸੀ। ਤੇ ਹੁਣ ਰੀਸੈਂਟਲੀ 27 ਅਕਤੂਬਰ ਨੂੰ ਮੇਰੀ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਆ, ਬਹੁਤ ਵਧੀਆ ਮੀਟਿੰਗ ਹੋਈ ਸੀ ਸਾਡੀ, ਜਿਹਦੇ ਵਿੱਚ ਉਹਨਾਂ ਨੇ ਸਾਨੂੰ ਦੀਵਾਲੀ ਦਾ ਤੋਹਫਾ ਦੇਣ ਲਈ ਵਾਅਦਾ ਕਰਤਾ ਸੀਗਾ ਤੇ ਸਾਨੂੰ ਉਹਨਾਂ ਨੇ ਪੱਕਾ ਵਾਅਦਾ ਕੀਤਾ ਕਿ ਅਸੀਂ ਪੱਕੀ ਤੌਰ ਤੇ ਤੁਹਾਨੂੰ ਜੌਬ ਦੇਵਾਂਗੇ। ਪਰ ਹੁਣ ਦੇਖ ਲਓ ਤੁਸੀਂ ਵੀ ਦੀਵਾਲੀ ਵੀ ਲੰਘ ਗਈ ਆ ਤੇ ਲੋਹੜੀ ਆਈ ਆ, ਤੇ ਅਸੀਂ ਇਸੀ ਰੋਸ ਦੇ ਵਿੱਚ ਅੱਜ ਪਟਿਆਲੇ ਡਾਕਟਰ ਬਲਵੀਰ ਦੇ ਰੋਸ ਕਰਨਾ ਹੈ ਘਰ ਵੱਲ ਤੇ ਖੰਡਾ ਚੌਂਕ ਜਾਮ ਕਰਾਂਗੇ ਜੀ।
ਕਾਰਨ ਕੀ ਸਮਝਦੇ ਹੋ ਕਿ ਸੁਣਵਾਈ ਨਹੀਂ ਹੋਣ ਦਾ ਕਾਰਨ?
ਦੇਖੋ, ਕਾਰਨ ਮੈਨੂੰ ਨਹੀਂ ਪਤਾ ਹੈਗਾ, ਸਰਕਾਰ ਆ, ਸਰਕਾਰ ਦੀ ਆਪਣੀ ਮਰਜ਼ੀ ਆ। ਹੁਣ ਜਿਵੇਂ ਆਪਣੇ ਸੀਐਮ ਸਾਹਿਬ ਕੋਲੇ ਰੈਲੀਆਂ ਨੂੰ ਸੰਬੋਧਨ ਕਰਨਾ, ਐਡੀ ਵੱਡੀਆਂ ਵੱਡੀਆਂ ਰੈਲੀਆਂ, ਕੇਜਰੀਵਾਲ ਸਾਹਿਬ ਆਏ ਨੇ ਪਟਿਆਲੇ, ਐਡੀ ਤਗੜੀ ਰੈਲੀ ਹੋਈ ਸੀਗੀ, ਇਹਨਾਂ ਚੀਜ਼ਾਂ ਨੂੰ ਕਰਨ ਨੂੰ ਟਾਈਮ ਹੈਗਾ। ਪਰ ਜਿਹੜੀ ਸਾਡੀ ਫਾਈਲ ਆ ਉਹ ਸੀਐਮ ਆਫਿਸ ਦੇ ਵਿੱਚ ਪਈ ਆ, ਸਾਰਾ ਤਿਆਰ ਪਿਆ ਹੈ, ਬਸ ਇਹਨਾਂ ਨੇ ਸਾਈਨ ਕਰਨੇ ਆ ਤੇ ਸਾਨੂੰ ਨਿਯੁਕਤੀ ਪੱਤਰ ਵੰਡਣੇ ਆ ਸਿਰਫ।
ਕੀ ਰਣਨੀਤੀ ਰਹੇਗੀ ਆਉਣ ਵਾਲੀ?
ਆਉਣ ਵੇਲੇ ਦੇਖੋ, ਅੱਜ ਤੁਸੀਂ ਦੇਖ ਰਹੇ ਹੋ ਸਾਡਾ ਘੱਟੋ ਘੱਟ 400 500 ਬੰਦਾ ਅੱਜ ਆਇਆ ਹੈ। ਸਾਡੀ ਜਿਹੜੀ 918 ਬੰਦਿਆਂ ਦੀ ਲਿਸਟ ਸੀਐਮ ਸਾਹਿਬ ਨੂੰ ਦਿੱਤੀ ਹੋਈ ਆ। ਆਉਣ ਵਾਲੇ ਸਮੇਂ 'ਚ ਜੇ ਇਹਨਾਂ ਨੇ ਨਾ ਹੱਲ ਕੀਤਾ ਤਾਂ ਅਸੀਂ 26 ਤਰੀਕ ਦਾ ਫਿਰ ਤੋਂ ਪਟਿਆਲੇ ਜਾਮ ਕਰਨ ਦਾ ਐਲਾਨ ਕੀਤਾ ਹੋਇਆ ਜੀ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।